ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਹਾਂ ਅੱਜ ਦੀ ਨਵੀਂ ਕਹਾਣੀ। ਮੇਰੀ ਘਰ ਵਾਲੀ ਲੜ ਕੇ ਪੇਕੇ ਚਲੀ ਗਈ ਸੀ। ਮੈਂ ਆਪਣੇ ਆਪ ਨੂੰ ਸ਼ਾਂਤ ਕਰਨ ਦੇ ਲਈ ਸਮੁੰਦਰ ਦੇ ਕਿਨਾਰੇ ਚਲਾ ਗਿਆ। ਅਚਾਨਕ ਕਿਨਾਰੇ ਤੇ ਮੈਨੂੰ ਇੱਕ ਕੁੜੀ ਪਈ ਹੋਈ ਦਿਸੀ। ਜਦੋਂ ਮੈਂ ਉਹਦੇ ਕੋਲ ਆਇਆ ਤਾਂ ਮੈਨੂੰ ਹੈਰਾਨੀ ਜਿਹੀ ਹੋਈ। ਉਹ ਕੁੜੀ ਬਿਨਾਂ ਕੱਪੜਿਆਂ ਦੇ ਸੀ, ਬੇਹੋਸ਼ ਪਈ ਸੀ। ਸਮੁੰਦਰ ਦੀਆਂ ਲਹਿਰਾਂ ਉਹਦੇ ਨੰਗੇ ਜਿਸਮ ਨੂੰ ਭਿਉਂ ਰਹੀਆਂ ਸੀ। ਉਹਨੂੰ ਇੱਦਾਂ ਦੀ ਹਾਲਤ ਵਿੱਚ ਦੇਖ ਕੇ ਮੇਰੇ ਕੋਲੋਂ ਰਹਿ ਨਾ ਹੋਇਆ। ਜਿੱਦਾਂ ਹੀ ਮੈਂ ਉਹਨੂੰ ਆਪਣੀ ਗੋਦ ਵਿੱਚ ਚੁੱਕਿਆ ਤੇ ਪਾਣੀ ਤੋਂ ਦੂਰ ਲਿਜਾਣ ਲੱਗਾ ਤੇ ਉਸਦਾ ਭਿੱਜਿਆ ਤੇ ਕੋਮਲ ਜਿਸਮ ਜਦੋਂ ਮੇਰੇ ਨਾਲ ਲੱਗਾ ਤਾਂ ਉਹ ਅਚਾਨਕ ਹਿੱਲ ਪਈ। ਮੈਂ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ ਸੀ। ਇੱਕ ਸਾਲ ਪਹਿਲਾਂ ਹੀ ਸਾਡਾ ਵਿਆਹ ਹੋਇਆ ਸੀ ਤੇ ਮੈਂ ਹਮੇਸ਼ਾ ਉਹਦੇ ਅੱਗੇ ਪਿੱਛੇ ਘੁੰਮਦਾ ਰਹਿੰਦਾ ਸੀ। ਹਰ ਵੇਲੇ ਪਿਆਰ ਕਰਦਾ ਰਹਿੰਦਾ ਸੀ। ਉਹਦਾ ਪਿਆਰ ਦਾ ਨਸ਼ਾ ਮੇਰੇ ਵਿੱਚ ਸੀ। ਮੇਰੀ ਘਰਵਾਲੀ ਮੈਨੂੰ ਬਹੁਤ ਪਿਆਰ ਕਰਦੀ ਸੀ। ਬਸ ਉਹਦੀ ਇੱਕ ਹੀ ਮਾੜੀ ਆਦਤ ਸੀ ਕਿ ਜਦੋਂ ਲੜਾਈ ਹੋ ਜਾਂਦੀ ਤੇ ਉਹ ਸਿੱਧਾ ਆਪਣੇ ਪੇਕੇ ਚਲੀ ਜਾਂਦੀ। ਇਸ ਤੇ ਮੈਂ ਉਹਨੂੰ ਕਈ ਵਾਰ ਟੋਕਿਆ ਸੀ। ਉਹਨੂੰ ਕਈ ਵਾਰ ਕਿਹਾ ਸੀ ਕਿ ਲੜਾਈ ਝਗੜਾ ਹੋ ਜਾਂਦਾ, ਘਰ ਵਿੱਚ ਹੀ ਸੁਲਝਾ ਲਿਆ ਕਰੀਏ, ਵਾਰ-ਵਾਰ ਕਿਉਂ ਆਪਣੇ ਪੇਕੇ ਚਲੀ ਜਾਂਦੀ ਹੈ? ਪਰ ਕਿਸੇ ਗੱਲ ਤੇ ਝਗੜਾ ਹੋਣ ਦੇ ਨਾਲ-ਨਾਲ ਉਹ ਫਟਾਫਟ ਗੁੱਸੇ ਹੋ ਜਾਂਦੀ ਤੇ ਮੈਨੂੰ ਛੱਡ ਕੇ ਚਲੀ ਜਾਂਦੀ ਸੀ। ਮੈਨੂੰ ਉਹਦੀਆਂ ਇਹੋ ਜਿਹੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਸੀ। ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ। ਹਰ ਦੋ ਮਹੀਨਿਆਂ ਵਿੱਚ ਪੇਕੇ ਚਲੀ ਜਾਂਦੀ। ਮੈਂ ਕੋਸ਼ਿਸ਼ ਕਰਦਾ ਉਹਦੇ ਨਾਲ ਲੜਾਈ ਝਗੜਾ ਨਾ ਕਰਾਂ, ਪਰ ਹਸਬੈਂਡ ਵਾਈਫ ਦੇ ਵਿੱਚ ਮਾੜੀ ਮੋਟੀ ਤਾਂ ਹੁੰਦੀ ਹੀ ਰਹਿੰਦੀ ਆ। ਕਿਸੇ ਗੱਲ ਤੇ ਉਹ ਬਹੁਤ ਜ਼ਿਆਦਾ ਗੁੱਸੇ ਹੋ ਜਾਂਦੀ ਤੇ ਫਿਰ ਭੜਕ ਜਾਂਦੀ ਤੇ ਕਹਿੰਦੀ, ਮੈਂ ਜਾ ਰਹੀ ਹਾਂ। ਫਟਾਫਟ ਆਪਣਾ ਸਮਾਨ ਚੁੱਕਦੀ ਤੇ ਚਲੀ ਜਾਂਦੀ। ਮੈਂ ਆਫਿਸ ਤੋਂ ਥੱਕਿਆ ਹੋਇਆ ਘਰ ਆਇਆ ਸੀ। ਆਫਿਸ ਤੋਂ ਆਉਣ ਵਿੱਚ ਵੀ ਮੈਨੂੰ ਦੇਰ ਹੋ ਗਈ ਸੀ। ਘਰ ਆ ਕੇ ਦੇਖਿਆ ਕਿ ਮੇਰੀ ਘਰਵਾਲੀ ਮੂੰਹ ਫੁਲਾ ਕੇ ਬੈਠੀ ਸੀ। ਕਹਿਣ ਲੱਗੀ ਕਿ ਤੁਸੀਂ ਰੋਜ਼-ਰੋਜ਼ ਲੇਟ ਆਉਂਦੇ ਹੋ, ਮੈਂ ਪਰੇਸ਼ਾਨ ਹੋ ਜਾਂਦੀ ਹਾਂ, ਇੰਨੀ ਦੇਰ ਕਿੱਥੇ ਲਗਾ ਦਿੰਦੇ ਹੋ? ਮੈਨੂੰ ਉਹਦੀਆਂ ਇਹਨਾਂ ਗੱਲਾਂ ਤੇ ਗੁੱਸਾ ਆ ਗਿਆ। ਮੈਂ ਕਿਹਾ, ਰੋਜ਼ ਇੱਕੋ ਗੱਲ ਲੈ ਕੇ ਬਹਿਸ ਕਿਉਂ ਕਰਦੀ ਆਂ? ਤੈਨੂੰ ਪਤਾ ਨਾ ਕਿ ਕੰਮ ਦਾ ਕਿੰਨਾ ਜ਼ੋਰ ਆ। ਮੈਂ ਕੁੜੀਆਂ ਨਾਲ ਆਫਿਸ ਵਿੱਚ ਘੁੰਮਦਾ ਫਿਰਦਾ ਥੋੜ੍ਹੀ ਆਂ। ਉਹ ਕਹਿਣ ਲੱਗੀ ਕਿ ਜੇ ਤੂੰ ਘੁੰਮ ਫਿਰ ਵੀ ਲਊਂਗਾ ਤਾਂ ਮੈਨੂੰ ਕਿਹੜਾ ਪਤਾ ਲੱਗਣਾ। ਉਹਨੇ ਬਸ ਇੰਨਾ ਹੀ ਕਿਹਾ ਸੀ ਕਿ ਲੜਾਈ ਸ਼ੁਰੂ। ਗੁੱਸੇ ਵਿੱਚ ਆਪਣਾ ਸਮਾਨ ਪੈਕ ਕਰਨ ਲੱਗੀ। ਮੈਂ ਕਿਹਾ, ਤੂੰ ਆਪਣੇ ਪੇਕੇ ਜਾਣ ਦੀ ਤਿਆਰੀ ਕਰ ਰਹੀ ਆਂ? ਜਦੋਂ ਵੀ ਝਗੜਾ ਹੁੰਦਾ ਤੇ ਪੇਕੇ ਕਿਉਂ ਚਲੀ ਜਾਂਦੀ ਆਂ? ਇੱਕ ਸਾਲ ਤੋਂ ਮੈਂ ਤੈਨੂੰ ਬਰਦਾਸ਼ਤ ਕਰ ਰਿਹਾ। ਜਦੋਂ ਪੇਕੇ ਜਾਣ ਦਾ ਕੋਈ ਫਾਇਦਾ ਨਹੀਂ ਹੁੰਦਾ, ਅੱਜ ਤੱਕ ਅੱਜ ਤੂੰ ਕਿਤੇ ਵੀ ਨਹੀਂ ਜਾਵੇਂਗੀ, ਘਰ ਹੀ ਰਹੇਂਗੀ। ਉਹਨੂੰ ਖਿਝ ਚੜ੍ਹ ਗਈ ਤੇ ਕਹਿਣ ਲੱਗੀ, ਮੈਂ ਜਾਊਂਗੀ, ਤੇਰੇ ਨਾਲ ਮੈਂ ਇੱਕ ਮਿੰਟ ਵੀ ਨਹੀਂ ਰਹਿਣਾ ਚਾਹੁੰਦੀ। ਜਦੋਂ ਤੇਰੇ ਕੋਲ ਮੇਰੇ ਲਈ ਟਾਈਮ ਹੀ ਨਹੀਂ, ਫਿਰ ਰੋਕਦਾ ਕਿਉਂ ਆ? ਇਹ ਕਹਿ ਕੇ ਉਹ ਜਾਣ ਲੱਗੀ। ਮੈਂ ਉਹਦਾ ਹੱਥ ਫੜ ਲਿਆ ਤੇ ਕਿਹਾ, ਤੇਰੇ ਪੇਕਿਆਂ ਤੇ ਤੇਰਾ ਕੋਈ ਬੁਆਏਫਰੈਂਡ ਆ ਜੋ ਤੂੰ ਵਾਰ-ਵਾਰ ਬਹਾਨੇ ਨਾਲ ਉਹਨੂੰ ਮਿਲਣ ਚਲੀ ਜਾਂਦੀ ਆ?
ਮੇਰੇ ਮੂੰਹੋਂ ਇਹ ਗੱਲ ਨਿਕਲੀ ਸੀ ਕਿ ਉਹਦੇ ਚਿਹਰੇ ਤੇ ਮੈਨੂੰ ਇੱਕ ਪਲ ਦੇ ਲਈ ਡਰ ਤੇ ਘਬਰਾਹਟ ਜਿਹੀ ਦਿਸੀ। ਇੱਦਾਂ ਲੱਗਦਾ ਸੀ ਕਿ ਜਿੱਦਾਂ ਉਹਦੀ ਚੋਰੀ ਫੜੀ ਗਈ ਹੋਵੇ। ਪਰ ਅਗਲੇ ਹੀ ਪਲ ਚਲਾਕੀ ਨਾਲ ਉਹਨੇ ਆਪਣੇ ਆਪ ਨੂੰ ਸੰਭਾਲਿਆ ਤੇ ਕਹਿਣ ਲੱਗੀ, ਮੇਰੇ ਤੇ ਝੂਠਾ ਇਲਜ਼ਾਮ ਨਾ ਲਾਇਆ ਕਰ। ਮੈਂ ਕਿਹਾ, ਤੂੰ ਮੇਰੇ ਬਾਰੇ ਗਲਤ ਕਹਿ ਰਹੀ ਆਂ, ਇੱਦਾਂ ਵੀ ਤਾਂ ਤੇਰਾ ਚਿਹਰਾ ਦੇਖ ਕੇ ਹੀ ਲੱਗ ਰਿਹਾ। ਮੈਂ ਸੱਚ ਹੀ ਕਿਹਾ। ਮੇਰੀ ਗੱਲ ਸੁਣ ਕੇ ਉਹ ਖਿਝ ਗਈ ਤੇ ਜਾਣ ਹੀ ਲੱਗੀ ਸੀ। ਮੈਂ ਕਿਹਾ, ਇੱਕ ਵਾਰ ਵਿੱਚ ਮੈਨੂੰ ਤਲਾਕ ਦੇ ਦੇ ਤੇ ਕਿਉਂ ਨਹੀਂ ਚਲੀ ਜਾਂਦੀ? ਫਿਰ ਆਪਣੇ ਆਸ਼ਿਕ ਦੇ ਨਾਲ ਰਹਿ ਰਹਿ ਲਈਂ। ਉਹ ਕਹਿਣ ਲੱਗੀ, ਹਾਂ, ਤੂੰ ਮੈਨੂੰ ਭਜਾਉਣਾ ਚਾਹੁੰਦਾ, ਮੈਂ ਸਭ ਸਮਝਦੀ ਹਾਂ। ਰੋਜ਼ ਰਾਤ ਲੇਟ ਘਰ ਆਉਣਾ, ਮੈਨੂੰ ਭਜਾ ਕੇ ਕਿਸੇ ਹੋਰ ਨੂੰ ਲਿਆਉਣਾ ਚਾਹੁੰਦਾ। ਇਹ ਕਹਿ ਕੇ ਉਹ ਚਲੀ ਗਈ ਸੀ। ਮੈਂ ਬਹੁਤ ਗੁੱਸੇ ਵਿੱਚ ਸੀ। ਮੇਰਾ ਮੂਡ ਇੰਨਾ ਖਰਾਬ ਹੋ ਗਿਆ ਸੀ ਕਿ ਮੈਂ ਘਰ ਨੂੰ ਜਿੰਦਾ ਲਾ ਕੇ ਪਹਿਲਾਂ ਸੋਚਿਆ ਕਿ ਆਪਣੇ ਦੋਸਤ ਦੇ ਕੋਲ ਚਲਾ ਜਾਂਦਾ, ਪਰ ਮੇਰਾ ਦੋਸਤ ਵੀ ਤਾਂ ਵਿਆਹਿਆ ਹੋਇਆ ਸੀ, ਆਪਣੀ ਘਰਵਾਲੀ ਦੇ ਨਾਲ ਘਰੇ ਖੁਸ਼ ਹੋ ਹੋਣਗੇ। ਮੈਂ ਸੋਚਿਆ ਕਿ ਸਮੁੰਦਰ ਤੇ ਜਾ ਕੇ ਘੁੰਮ ਫਿਰ ਆਉਣਾ। ਸਾਡਾ ਸ਼ਹਿਰ ਸਮੁੰਦਰ ਦੇ ਕਿਨਾਰੇ ਹੀ ਸੀ। ਮੈਂ ਉੱਥੇ ਚਲਾ ਗਿਆ ਤੇ ਕਾਫੀ ਸੁੰਦਰ ਉਹ ਇਲਾਕਾ ਸੀ। ਇਲਾਕੇ ਵਿੱਚ ਜ਼ਿਆਦਾ ਲੋਕ ਨਹੀਂ ਆਉਂਦੇ ਸੀ। ਸਾਡੇ ਸ਼ਹਿਰ ਵਿੱਚ ਜ਼ਿਆਦਾ ਟੂਰਿਸਟ ਵੀ ਨਹੀਂ ਸੀ ਹੁੰਦੇ। ਇਸੇ ਵਜ੍ਹਾ ਕਰਕੇ ਸਮੁੰਦਰ ਦੇ ਆਲੇ ਦੁਆਲੇ ਬਹੁਤ ਸਾਫ਼ ਸੁਥਰੇ ਜਗ੍ਹਾ ਸੀ। ਰਾਤ ਬਹੁਤ ਹੋ ਗਈ ਸੀ ਤੇ ਮੈਂ ਘੁੰਮਣ ਫਿਰਨ ਲੱਗ ਪਿਆ। ਸਮੁੰਦਰ ਦੀ ਲਹਿਰ ਦੀਆਂ ਆਵਾਜ਼ਾਂ ਆ ਰਹੀਆਂ ਸੀ। ਨਮਕੀਨ ਪਾਣੀ ਖੁਸ਼ਬੂ ਦੇ ਨਾਲ ਮੇਰਾ ਮਨ ਕਾਫੀ ਸ਼ਾਂਤ ਹੋ ਗਿਆ। ਜਦੋਂ ਮੈਂ ਇਸ ਇਲਾਕੇ ਵਿੱਚ ਆਉਂਦਾ ਤਾਂ ਮੈਨੂੰ ਬਹੁਤ ਸ਼ਾਂਤੀ ਮਿਲਦੀ ਸੀ। ਅੱਜ ਮੈਂ ਬਹੁਤ ਪਰੇਸ਼ਾਨ ਹੋ ਕੇ ਆਇਆ ਸੀ। ਉਦੋਂ ਇੱਕ ਮੇ ਨਜ਼ਰ ਮੇਰੀ ਕਿਸੇ ਚੀਜ਼ ਤੇ ਪਈ। ਇੱਦਾਂ ਲੱਗ ਰਿਹਾ ਸੀ ਜਿੱਦਾਂ ਸਮੁੰਦਰ ਦੇ ਕਿਨਾਰੇ ਕੋਈ ਹੋਵੇ। ਪਹਿਲਾਂ ਮੈਂ ਡਰ ਗਿਆ, ਪਰ ਫਿਰ ਜਦੋਂ ਉਹ ਚੀਜ਼ ਹਿੱਲ ਨਹੀਂ ਰਹੀ ਸੀ ਤਾਂ ਮੈਂ ਉਹਦੇ ਕੋਲ ਜਾਣ ਲੱਗਾ। ਲਾਗੇ ਆਉਂਦੇ ਆਉਂਦੇ ਮੈਨੂੰ ਲੱਗਿਆ ਕਿ ਇਹ ਕੋਈ ਇਨਸਾਨ ਆ। ਕਾਫੀ ਹਨੇਰਾ ਸੀ, ਮੱਸਿਆ ਦੀ ਰਾਤ ਸੀ। ਇੱਕਦਮ ਕੋਲ ਆ ਕੇ ਦੇਖਿਆ ਤੇ ਮੈਨੂੰ ਲੱਗਿਆ ਕੋਈ ਕੁੜੀ ਆ। ਮੈਂ ਆਪਣੇ ਮੋਬਾਈਲ ਦੀ ਲਾਈਟ ਨਾਲ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਉਹ ਕੁੜੀ ਬਿਨਾਂ ਕੱਪੜਿਆਂ ਦੇ ਸੀ। ਸਮੁੰਦਰ ਦੇ ਕੋਲ ਬਿਨਾਂ ਕੱਪੜਿਆਂ ਦੇ ਕਿਉਂ ਲੰਮੇ ਪਈ ਹੋਈ ਸੀ? ਪਹਿਲਾਂ ਮੈਨੂੰ ਲੱਗਿਆ ਇਹ ਕਿਤੇ ਮਰ ਨਾ ਗਈ ਹੋਵੇ, ਲਾਸ਼ ਵਹਿੰਦੇ ਪਾਣੀ ਵਿੱਚ ਇੱਥੇ ਆ ਗਈ ਹੋਊਗੀ। ਮੈਂ ਥੱਲੇ ਬੈਠਾ ਸੀ। ਜਦੋਂ ਉਸ ਕੁੜੀ ਦੇ ਸਰੀਰ ਨੂੰ ਹੱਥ ਲਾਇਆ ਤਾਂ ਉਹਦਾ ਸਰੀਰ ਗਰਮ ਸੀ, ਉਹ ਜਿੰਦਾ ਸੀ। ਇਸ ਹਾਲ ਵਿੱਚ ਇੱਥੇ ਕੀ ਕਰ ਰਹੀ ਸੀ? ਸਮੁੰਦਰ ਦੀ ਲਹਿਰ ਆਈ ਤੇ ਉਹਨੂੰ ਭਿਉਂ ਕੇ ਚਲੀ ਗਈ। ਨਜ਼ਾਰਾ ਦੇਖ ਕੇ ਮੇਰੀ ਹਾਲਤ ਖਰਾਬ ਹੋ ਗਈ। ਕੁੜੀ ਬਿਲਕੁਲ ਜਵਾਨ ਸੀ। ਇਹਦੀ ਇੱਦਾਂ ਦੀ ਹਾਲਤ ਕਿੱਦਾਂ ਹੋ ਗਈ? ਕੱਪੜੇ ਕਿਉਂ ਨਹੀਂ ਪਾਏ? ਮੇਰੀ ਘਰਵਾਲੀ ਦੂਰ ਸੀ। ਉਹਨੂੰ ਦੇਖ ਕੇ ਮੇਰੇ ਜਜ਼ਬਾਤ ਮੇਰੇ ਮਨ ਵਿੱਚ ਆਉਣ ਲੱਗ ਪਏ। ਮੇਰੇ ਅੰਦਰ ਅਜੀਬ ਜਿਹੀ ਹਲਚਲ ਹੋਣ ਲੱਗ ਪਈ। ਉਹਨੂੰ ਇੱਕੋ ਨਜ਼ਰ ਨਾਲ ਦੇਖ ਰਿਹਾ ਸੀ ਮੈਂ, ਪਰ ਮੇਰੀ ਨੀਅਤ ਖਰਾਬ ਹੋਣ ਲੱਗ ਪਈ। ਬਿਨਾਂ ਕਿਸੇ ਕਸੂਰ ਦੇ ਮੇਰੀ ਘਰਵਾਲੀ ਮੇਰੇ ਤੇ ਇਲਜ਼ਾਮ ਲਾਉਂਦੀ ਸੀ, ਆਪ ਪੇਕੇ ਜਾ ਕੇ ਪਤਾ ਨਹੀਂ ਕੀ ਕੀ ਕਰਦੀ ਸੀ। ਮੈਨੂੰ ਆਪਣੀ ਘਰਵਾਲੀ ਤੇ ਸ਼ੱਕ ਹੋਣ ਲੱਗ ਪਿਆ ਸੀ, ਕਿਉਂਕਿ ਉਹ ਅੱਜ ਕਾਫੀ ਘਬਰਾ ਗਈ ਸੀ ਜਦੋਂ ਮੈਂ ਉਹਦੇ ਆਸ਼ਿਕ ਦਾ ਨਾਮ ਲਿਆ। ਸ਼ਾਇਦ ਵਿਆਹ ਤੋਂ ਪਹਿਲਾਂ ਉਹਦਾ ਕੋਈ ਯਾਰ ਸੀ। ਇੱਕ ਦੋ ਮਹੀਨੇ ਛੱਡ ਕੇ ਉਹ ਆਪਣੇ ਘਰੇ ਚਲੀ ਜਾਂਦੀ ਸੀ। ਮੈਂ ਤਾਂ ਕਦੀ ਆਪਣੀ ਸੱਸ ਨੂੰ ਫੋਨ ਕਰਕੇ ਵੀ ਨਹੀਂ ਪੁੱਛਿਆ ਸੀ ਕਿ ਉਹ ਪਹੁੰਚੀ ਆ ਜਾਂ ਨਹੀਂ। ਸ਼ਾਇਦ ਮਾਂ ਦੇ ਘਰ ਦਾ ਕਹਿ ਕੇ ਉਹ ਆਸ਼ਿਕ ਕੋਲ ਚਲੀ ਜਾਂਦੀ ਹੋਵੇ, ਜੋ ਮੈਨੂੰ ਧੋਖਾ ਦੇ ਰਹੀ ਸੀ। ਫਿਰ ਮੈਂ ਵਫ਼ਾਦਾਰ ਕਿਉਂ ਰਹਾਂ? ਮੈਂ ਸੋਚਣ ਲੱਗਾ। ਮੈਨੂੰ ਲੱਗਿਆ ਕਿ ਕੁੜੀ ਨੂੰ ਚੁੱਕ ਕੇ ਪਾਣੀ ਤੋਂ ਦੂਰ ਲੈ ਜਾਂਦਾ, ਨਹੀਂ ਤਾਂ ਪਾਣੀ ਭਰ ਜਾਊਗਾ ਤਾਂ ਇੱਥੇ ਹੀ ਮਰ ਜਾਊਗੀ ਸ਼ਾਇਦ। ਕੁੜੀ ਬੇਹੋਸ਼ ਸੀ, ਉਹਨੂੰ ਹੋਸ਼ ਨਹੀਂ ਸੀ। ਕੋਈ ਅਣਜਾਣ ਮਰਦ ਉਹਨੂੰ ਇਸ ਹਾਲਤ ਵਿੱਚ ਦੇਖ ਨਹੀਂ ਸੀ ਰਿਹਾ ਤਾਂ ਉਹਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਤੇ ਉਹ ਸ਼ਰਮ ਮੰਨਣ ਲੱਗ ਜਾਂਦੀ। ਮੈਂ ਉਹਨੂੰ ਚੁੱਕਿਆ ਤੇ ਉਹਨੂੰ ਲਿਜਾਣ ਲੱਗਾ। ਥੋੜ੍ਹੀ ਦੂਰ ਲਿਜਾ ਕੇ ਸੋਚਿਆ ਕਿ ਇੱਥੇ ਰੱਖ ਦਿੰਨਾਂ, ਪਰ ਮੈਨੂੰ ਹੈਰਾਨੀ ਉਦੋਂ ਹੋਈ ਜਦੋਂ ਸਭ ਕੁਝ ਉਹ ਦੇਖਣ ਲੱਗਿਆ। ਮੈਂ ਕਾਫੀ ਡਰ ਗਿਆ, ਇਹ ਕੁੜੀ ਇਨਸਾਨ ਆ ਜਾਂ ਭੂਤ? ਕਿਤੇ ਭੂਤ ਤਾਂ ਨਹੀਂ? ਜਦੋਂ ਮੈਂ ਉਹਦੇ ਵੱਲ ਦੇਖਿਆ ਤੇ ਮੇਰੇ ਹੋਸ਼ ਹੀ ਉੱਡ ਗਏ। ਕੁੜੀ ਦੀਆਂ ਅੱਖਾਂ ਖੁੱਲ੍ਹੀਆਂ ਹੋਈਆਂ ਸੀ, ਸ਼ਾਇਦ ਉਹਨੂੰ ਹੋਸ਼ ਆ ਗਈ ਸੀ। ਕੁਝ ਵੀ ਬੋਲ ਨਹੀਂ ਸੀ ਰਹੀ। ਉਹਦੇ ਚਿਹਰੇ ਤੇ ਡਰ ਸਾਫ਼ ਨਜ਼ਰ ਆ ਰਿਹਾ ਸੀ। ਉਹਦਾ ਸਰੀਰ ਸਮੁੰਦਰ ਦੇ ਪਾਣੀ ਨਾਲ ਗਿੱਲਾ ਹੋਇਆ ਸੀ। ਉਹਨੂੰ ਇੱਦਾਂ ਦੀ ਹਾਲਤ ਵਿੱਚ ਦੇਖ ਕੇ ਮੈਨੂੰ ਸ਼ਰਮ ਆਉਣ ਲੱਗ ਪਈ। ਪਤਾ ਨਹੀਂ ਕੁੜੀ ਕੀ ਸੋਚ ਰਹੀ ਹੋਊਗੀ। ਇੱਕ ਪਲ ਦੇ ਲਈ ਮੈਨੂੰ ਲੱਗਿਆ ਕਿ ਕਿਤੇ ਮੁੰਡਿਆਂ ਨੇ ਇਹਦੇ ਨਾਲ ਗਲਤ ਕੰਮ ਕਰਕੇ ਇਸ ਸਮੁੰਦਰ ਦੇ ਕਿਨਾਰੇ ਤਾਂ ਨਹੀਂ ਸੁੱਟ ਦਿੱਤਾ, ਨਹੀਂ ਤਾਂ ਇਹਦੇ ਸਰੀਰ ਤੇ ਕੱਪੜੇ ਹੁੰਦੇ। ਇਹ ਬਿਨਾਂ ਕੱਪੜਿਆਂ ਦੇ ਇੱਥੇ ਕੀ ਕਰ ਰਹੀ ਆ? ਮੈਂ ਉਹਨੂੰ ਥੱਲੇ ਲਾਹ ਦਿੱਤਾ। ਉਹ ਮੈਨੂੰ ਅੱਖਾਂ ਖੋਲ੍ਹ ਕੇ ਦੇਖ ਰਹੀ ਸੀ, ਫਿਰ ਥੱਲੇ ਬੈਠ ਗਿਆ। ਕੁੜੀ ਬਹੁਤ ਜ਼ਿਆਦਾ ਸੋਹਣੀ ਸੀ। ਸੋਚਣ ਲੱਗਿਆ ਕਿ ਮੌਕਾ ਹੱਥੋਂ ਨਹੀਂ ਜਾਣ ਦੇ ਸਕਦਾ, ਮੈਨੂੰ ਇਹਦਾ ਫਾਇਦਾ ਚੁੱਕਣਾ ਚਾਹੀਦਾ। ਮੈਂ ਆਪਣੇ ਦੋਨੋਂ ਹੱਥ ਉਹਦੀਆਂ ਗੱਲ੍ਹਾਂ ਤੇ ਰੱਖ ਦਿੱਤੇ। ਉਹਨੂੰ ਕਿਹਾ ਕਿ ਤੂੰ ਕੌਣ ਆ? ਤੂੰ ਬਹੁਤ ਸੋਹਣੀ ਆ ਤੇ ਇੱਦਾਂ ਸਮੁੰਦਰ ਦੇ ਕਿਨਾਰੇ ਕਿਉਂ ਲੰਬੀ ਪਈ ਹੋਈ ਆ? ਮੈਂ ਸਹੀ ਵਕਤ ਤੇ ਨਾ ਆਉਂਦਾ ਤਾਂ ਤੂੰ ਡੁੱਬ ਕੇ ਮਰ ਜਾਂਦੀ। ਉਹ ਹੱਥ ਨਾਲ ਆਪਣੇ ਜਿਸਮ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀ ਸੀ, ਜੋ ਵੀ ਦਿਖ ਰਿਹਾ ਸੀ। ਉਹ ਉੱਠ ਕੇ ਬੈਠ ਗਈ ਤੇ ਮੈਨੂੰ ਦੇਖਣ ਲੱਗ ਪਈ, ਜਿੱਦਾਂ ਮੈਨੂੰ ਪਿਆਰ ਕਰਨ ਵਾਲੀ ਹੋਵੇ। ਮੈਂ ਨੋਟ ਕੀਤਾ ਕਿ ਉਹਦੀਆਂ ਅੱਖਾਂ ਵਿੱਚ ਹੰਝੂ ਸੀ। ਮੇਰਾ ਦਿਲ ਧੜਕ ਰਿਹਾ ਸੀ। ਮੈਨੂੰ ਅਹਿਸਾਸ ਹੋਇਆ ਕਿ ਉਹਦੇ ਨਾਲ ਕੁਝ ਗਲਤ ਹੋਇਆ। ਮੈਂ ਕਿਹਾ, ਤੂੰ ਚਾਹੇ ਤਾਂ ਮੇਰੇ ਘਰ ਜਾ ਸਕਦੀ ਆਂ, ਅੱਜ ਦੀ ਰਾਤ ਉੱਥੇ ਹੀ ਰੁਕ ਜਾ। ਪਹਿਲਾਂ ਤਾਂ ਮੇਰੀ ਗੱਲ ਸੁਣ ਕੇ ਉਹ ਘਬਰਾ ਗਈ, ਫਿਰ ਮੰਨ ਗਈ ਤੇ ਉੱਠ ਕੇ ਖੜ੍ਹੀ ਹੋਣ ਦੀ ਕੋਸ਼ਿਸ਼ ਕਰਨ ਲੱਗੀ। ਮੈਂ ਉਹਨੂੰ ਸਹਾਰਾ ਦਿੱਤਾ ਤੇ ਉਹ ਹੋਸ਼ ਵਿੱਚ ਆ ਗਈ। ਉਹਨੂੰ ਹੱਥ ਲਾਉਂਦੇ ਹੀ ਮੇਰੇ ਸਰੀਰ 'ਚ ਅੱਗ ਜਿਹੀ ਲੱਗ ਜਾਂਦੀ ਸੀ। ਮੈਨੂੰ ਮੇਰੇ ਕੋਲੋਂ ਰਹਿ ਨਹੀਂ ਸੀ ਹੋਇਆ। ਮੈਂ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਇੱਕ ਕੁੜੀ ਨੇ ਨੂੰ ਮੈਂ ਇਸ ਹਾਲ ਵਿੱਚ ਦੇਖ ਸਕਾਂਗਾ। ਮੇਰਾ ਦਿਲ ਬੇਕਾਬੂ ਹੋਣ ਲੱਗ ਪਿਆ ਸੀ। ਕੁੜੀ ਮਦਹੋਸ਼ ਹੋਣ ਲੱਗ ਪਈ ਸੀ। ਅਚਾਨਕ ਹੀ ਸਮੁੰਦਰ ਦੇ ਕਿਨਾਰੇ ਉਹਨੇ ਮੈਨੂੰ ਗਲੇ ਲਾ ਲਿਆ। ਮੇਰੀ ਤਾਂ ਜਾਨ ਹੀ ਨਿਕਲ ਗਈ। ਪਹਿਲਾਂ ਤਾਂ ਮੈਂ ਉਹਨੂੰ ਘੁੱਟ ਕੇ ਫੜ ਲਿਆ, ਫਿਰ ਮੇਰੀ ਆਤਮਾ ਪਤਾ ਨਹੀਂ ਕਿੱਦਾਂ ਸ਼ਾਂਤ ਹੋ ਰਹੀ ਸੀ। ਸੋਚਣ ਲੱਗਾ ਕਿ ਇਸ ਕੁੜੀ ਨੂੰ ਜਾਣਦਾ ਤੱਕ ਨਹੀਂ, ਫਿਰ ਇਹ ਅਹਿਸਾਸ ਕਿਉਂ ਹੋ ਰਿਹਾ ਵਾ? ਸ਼ਾਇਦ ਪਹਿਲੀ ਵਾਰ ਇੱਕ ਅਣਜਾਣ ਕੁੜੀ ਨੂੰ ਹੱਥ ਲਾਉਣ ਦਾ ਅਹਿਸਾਸ ਹੋਇਆ ਸੀ। ਨਵੇਂ-ਨਵੇਂ ਵਿਆਹ ਤੋਂ ਬਾਅਦ ਘਰਵਾਲੀ ਦੇ ਨਾਲ ਵੀ ਇਹ ਅਹਿਸਾਸ ਹੁੰਦਾ ਸੀ ਮੈਨੂੰ, ਪਰ ਹੌਲੀ-ਹੌਲੀ ਉਹਦੀਆਂ ਹਰਕਤਾਂ ਦੀ ਵਜ੍ਹਾ ਕਰਕੇ ਸ਼ਾਇਦ ਇਹ ਗੱਲ ਸਾਡੇ ਦੋਹਾਂ ਵਿੱਚੋਂ ਖਤਮ ਹੋਣ ਲੱਗ ਗਈ ਸੀ। ਪਰ ਅੱਜ ਮੈਂ ਬਿਲਕੁਲ ਸ਼ੇਰ ਦੀ ਤਰ੍ਹਾਂ ਸੀ, ਆਪਣੇ ਸ਼ਿਕਾਰ ਦੇ ਲਈ ਮਚਲ ਉੱਠਿਆ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ ਤੇ ਉਹਨੂੰ ਕਿਸ ਕਰਨ ਲੱਗ ਪਿਆ। ਉਹ ਕੁੜੀ ਵੀ ਮੇਰਾ ਸਾਥ ਦੇਣ ਲੱਗ ਪਈ। ਉਹਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਪਲ ਉਹਨੂੰ ਮਹਿਸੂਸ ਕਰਨ ਲੱਗ ਪਈ। ਮੇਰਾ ਹੱਥ ਖਿਸਕਦਾ ਹੋਇਆ ਉਹਦੇ ਲੱਕ ਤੋਂ ਢਿੱਡ ਤੇ ਜਾ ਲੱਗਿਆ। ਉਹਦਾ ਜਿਸਮ ਬਹੁਤ ਮੁਲਾਇਮ ਸੀ। ਮੈਂ ਉਹਦੇ ਜਿਸਮ ਨੂੰ ਹੱਥ ਲਾਉਣ ਲੱਗ ਪਿਆ ਸੀ, ਪਰ ਤਾਂ ਮੈਨੂੰ ਹੋਸ਼ ਆਇਆ ਤੇ ਖੜ੍ਹੇ-ਖੜ੍ਹੇ ਇਹ ਸਭ ਨਹੀਂ ਹੋ ਸਕਦਾ। ਮੈਂ ਕਿਹਾ ਕਿ ਤੂੰ ਮੇਰੀ ਇਹ ਸ਼ਰਟ ਪਾ ਲੈ, ਅਸੀਂ ਘਰ ਚੱਲਦੇ ਹਾਂ, ਰਾਤ ਹੋ ਗਈ ਸੀ, ਇੱਥੇ ਰੁਕਣਾ ਸਹੀ ਨਹੀਂ। ਮੈਂ ਆਪਣੀ ਸ਼ਰਟ ਲਾਹੀ ਤੇ ਉਹਦੇ ਪਾ ਦਿੱਤੀ। ਉਹਨੂੰ ਆਪਣੀ ਗੱਡੀ ਵਿੱਚ ਬਿਠਾਇਆ। ਮੇਰੀ ਨਜ਼ਰ ਉਹਦੇ ਤੋਂ ਹਟ ਹੀ ਨਹੀਂ ਰਹੀ ਹੀ ਨਹੀਂ ਸੀ ਰਹੀ। ਮੇਰੇ ਦਿਲ ਦੇ ਅਰਮਾਨ ਜਾਗਣ ਲੱਗ ਪਏ। ਮੇਰੀ ਘਰਵਾਲੀ ਵੀ ਨਹੀਂ ਸੀ। ਇਸ ਮੌਕੇ ਦਾ ਪੂਰਾ ਫਾਇਦਾ ਉਠਾਉਣਾ ਮੈਂ ਚਾਹੁੰਦਾ ਸੀ। ਆਪਣੀ ਘਰਵਾਲੀ ਨੂੰ ਉਹ ਦਰਦ ਦੇਣਾ ਚਾਹੁੰਦਾ ਸੀ ਜੋ ਉਹ ਮੈਨੂੰ ਹਮੇਸ਼ਾ ਦਿੰਦੀ ਸੀ। ਉਹਨੂੰ ਲੈ ਕੇ ਮੈਂ ਘਰ ਆ ਗਿਆ ਤੇ ਕਹਿਣ ਲੱਗਾ ਕਿ ਤੂੰ ਚੰਗੀ ਤਰ੍ਹਾਂ ਨਹਾ ਲੈ। ਕੁੜੀ ਚੁੱਪ ਕਰਕੇ ਮੇਰੇ ਸਾਹਮਣੇ ਖੜ੍ਹੀ ਸੀ। ਮੈਂ ਉਹਨੂੰ ਸਿੱਧਾ ਬਾਥਰੂਮ ਵਿੱਚ ਲੈ ਗਿਆ। ਆਪਣੀ ਸ਼ਰਟ ਉਹਦੇ ਜਿਸਮ ਤੋਂ ਉਤਾਰ ਦਿੱਤੀ ਤੇ ਸ਼ਾਵਰ ਔਨ ਕਰ ਦਿੱਤਾ। ਉਹਦੇ ਜਿਸਮ ਨੂੰ ਮੈਂ ਧੋਣ ਲੱਗ ਪਿਆ ਸੀ। ਮੇਰੀ ਹਾਲਤ ਬਿਲਕੁਲ ਖਰਾਬ ਹੋ ਗਈ ਸੀ। ਮੇਰੇ ਕੱਪੜੇ ਭਿੱਜ ਗਏ ਸੀ। ਤਾਂ ਉਸ ਕੁੜੀ ਨੇ ਇੱਦਾਂ ਦੀ ਗੱਲ ਕਹੀ ਜਿਹਨੂੰ ਸੁਣ ਕੇ ਮੇਰੇ ਤਾਂ ਹੋਸ਼ ਹੀ ਉੱਡ ਗਏ। ਕਹਿਣ ਲੱਗੀ, ਤੁਸੀਂ ਆਪਣੀ ਪੈਂਟ ਵੀ ਉਤਾਰ ਦਿਓ। ਕੁੜੀ ਆਪ ਹੀ ਤਿਆਰ ਬੈਠੀ ਸੀ। ਮੈਨੂੰ ਉਸ ਕੁੜੀ ਤੇ ਸ਼ੱਕ ਹੋਣ ਲੱਗ ਪਿਆ ਕਿ ਇੱਦਾਂ ਦੀ ਅਣਜਾਣ ਖੂਬਸੂਰਤ ਬਲਾ ਨੂੰ ਮੈਂ ਆਪਣੇ ਘਰ ਲੈ ਆਇਆ ਸੀ, ਕਿਤੇ ਮੈਂ ਮੁਸੀਬਤ ਵਿੱਚ ਨਾ ਪੈ ਜਾਵਾਂ। ਮੈਂ ਕੁੜੀ ਦੇ ਕੋਲ ਕੁਝ ਵੀ ਨਹੀਂ ਸੀ ਤੇ ਨਾ ਹੀ ਕੋਈ ਫੋਨ ਸੀ। ਇਹ ਸਭ ਕੁਝ ਰਿਕਾਰਡ ਕਰਕੇ ਮੈਨੂੰ ਬਲੈਕਮੇਲ ਨਾ ਕਰ ਸਕੇ। ਉਹਦੇ ਨਾਲ ਕੋਈ ਵੀ ਨਹੀਂ ਸੀ। ਉਹ ਇਕੱਲੀ ਬੇਹੋਸ਼ ਪਈ ਸੀ। ਕਿਤੇ ਨਾ ਕਿਤੇ ਚੋਰ ਚੋਰ ਤਾਂ ਨਹੀਂ? ਉਹਦਾ ਚਿਹਰਾ ਦੇਖ ਕੇ ਲੱਗ ਨਹੀਂ ਸੀ ਰਿਹਾ ਕਿ ਉਹ ਚੋਰ ਆ। ਉਹਦੇ ਚਿਹਰੇ ਤੇ ਮਾਸੂਮੀਅਤ ਸੀ। ਇੱਕ ਕੁੜੀ ਇੱਦਾਂ ਆਪਣੇ ਆਪ ਨੂੰ ਮੈਨੂੰ ਕਿਉਂ ਦੇ ਰਹੀ ਸੀ? ਮੈਨੂੰ ਸ਼ੱਕ ਹੋ ਰਿਹਾ ਸੀ, ਪਰ ਉਹਦੀਆਂ ਹਰਕਤਾਂ ਤੋਂ ਮੇਰੇ ਜਜ਼ਬਾਤ ਜਾਗਣ ਲੱਗ ਪਏ। ਮੇਰਾ ਦਿਲ ਮੇਰੇ ਦਿਲ ਨੂੰ ਸ਼ੱਕ ਹੋ ਗਿਆ ਸੀ। ਮੈਂ ਉਹਦੇ ਵਿੱਚ ਢਲ ਗਿਆ ਸੀ ਤੇ ਆਪਣੇ ਜੋਸ਼ ਵਿੱਚ ਆ ਗਿਆ ਸੀ। ਉਹਦੇ ਨਾਲ ਪੂਰੀ ਰਾਤ ਪਿਆਰ ਕਰਨ ਲੱਗ ਪਿਆ। ਇਹ ਰਾਤ ਮੈਂ ਕਦੀ ਨਹੀਂ ਭੁੱਲ ਸਕਦਾ। ਮੇਰੀ ਜ਼ਿੰਦਗੀ ਦੀ ਸਭ ਤੋਂ ਸੋਹਣੀ ਰਾਤ ਸੀ। ਇੱਕ ਪਲ ਮੈਨੂੰ ਅਹਿਸਾਸ ਨਹੀਂ ਹੋਇਆ ਕਿ ਮੇਰੇ ਕੋਲੋਂ ਕੀ ਗਲਤੀ ਹੋ ਗਈ। ਸਵੇਰ ਨੂੰ ਜਦੋਂ ਮੇਰੀ ਅੱਖ ਖੁੱਲ੍ਹੀ ਤੇ ਉਹ ਕੁੜੀ ਮੇਰੇ ਕੋਲ ਨਹੀਂ ਸੀ। ਮੈਂ ਡਰ ਗਿਆ। ਮੈਨੂੰ ਲੱਗਿਆ ਜ਼ਰੂਰ ਕੁੜੀ ਕਿਤੇ ਭੱਜ ਗਈ ਹੋਊਗੀ। ਮੈਂ ਉਸ ਨੂੰ ਪੂਰੇ ਘਰ ਵਿੱਚ ਲੱਭ ਲਿਆ। ਉਹ ਘਰ ਵਿੱਚ ਕਿਤੇ ਵੀ ਨਹੀਂ ਸੀ। ਦੇਖਿਆ ਦਰਵਾਜ਼ੇ ਨੂੰ ਖੁੱਲ੍ਹਾ ਹੋਇਆ ਸੀ। ਸ਼ਾਇਦ ਕੁੜੀ ਉੱਠ ਕੇ ਚਲੀ ਗਈ ਸੀ। ਮੇਰੀ ਅਲਮਾਰੀ ਖੁੱਲ੍ਹੀ ਹੋਈ ਸੀ। ਮੈਂ ਕਾਫ਼ੀ ਘਬਰਾ ਗਿਆ ਸੀ। ਮੇਰੀ ਅਲਮਾਰੀ ਵਿੱਚੋਂ ਪੈਸੇ ਤੇ ਮੇਰੀ ਘਰਵਾਲੀ ਦੇ ਗਹਿਣੇ ਨਹੀਂ ਸੀ। ਮੇਰੇ ਕੋਲੋਂ ਕਿੰਨੀ ਵੱਡੀ ਗਲਤੀ ਹੋ ਗਈ ਸੀ। ਪੁਲਿਸ ਕੋਲ ਵੀ ਜਾਊਂਗਾ ਤਾਂ ਮੇਰੀ ਘਰਵਾਲੀ ਨੂੰ ਸਾਰੀ ਗੱਲ ਦਾ ਪਤਾ ਲੱਗ ਜਾਵੇਗਾ ਤਾਂ ਮੇਰੀ ਘਰਵਾਲੀ ਨੂੰ ਮੈਂ ਇੱਕ ਕੁੜੀ ਨੂੰ ਘਰ ਲੈ ਕੇ ਆਇਆ ਸੀ। ਮੇਰਾ ਦਿਲ ਘਬਰਾਉਣ ਲੱਗ ਪਿਆ। ਮੈਂ ਤਾਂ ਕਿਸੇ ਜੋਗਾ ਨਹੀਂ ਰਹੂੰਗਾ। ਮੈਂ ਉਸ ਕੁੜੀ ਤੇ ਭਰੋਸਾ ਕਿਉਂ ਕੀਤਾ? ਮੈਂ ਫਟਾਫਟ ਉੱਠ ਕੇ ਅਲਮਾਰੀ ਨੂੰ ਦੇਖਿਆ ਤਾਂ ਸਭ ਕੁਝ ਸਹੀ ਸੀ। ਸਾਰਾ ਸਮਾਨ ਦੇਖਿਆ, ਸਹੀ ਸਲਾਮਤ ਸੀ। ਕੋਈ ਵੀ ਚੀਜ਼ ਚੋਰੀ ਨਹੀਂ ਸੀ ਹੋਈ। ਕੁੜੀ ਨੇ ਅਲਮਾਰੀ ਕਿਉਂ ਨਹੀਂ ਖੋਲ੍ਹੀ ਸੀ? ਮੈਂ ਸੋਚਾਂ ਵਿੱਚ ਪੈ ਗਿਆ। ਸਾਰੇ ਪੈਸੇ ਤੇ ਕੀਮਤੀ ਚੀਜ਼ਾਂ ਉੱਥੇ ਹੀ ਸੀ। ਮੈਨੂੰ ਅਹਿਸਾਸ ਹੋਇਆ ਕਿ ਕੁੜੀ ਬਿਨਾਂ ਕੱਪੜਿਆਂ ਦੇ ਸੀ। ਸ਼ਾਇਦ ਉਹਨੂੰ ਕਿਸੇ ਕੱਪੜੇ ਦੀ ਲੋੜ ਸੀ। ਮੇਰੀ ਘਰਵਾਲੀ ਦੇ ਕੱਪੜੇ ਦੇ ਹਿਸਾਬ ਨਾਲ ਮੇਰੇ ਕੋਲ ਨਹੀਂ ਸੀ। ਸ਼ਾਇਦ ਉਹਨੇ ਮੇਰੀ ਘਰਵਾਲੀ ਦਾ ਕੋਈ ਕੱਪੜਾ ਕੱਢਿਆ ਹੋਵੇ। ਫਿਰ ਮੈਂ ਘਬਰਾਉਣ ਲੱਗ ਪਿਆ ਕਿ ਕਿੱਥੇ ਮੇਰੀ ਘਰਵਾਲੀ ਉਹ ਕੱਪੜੇ ਲੱਭੂਗੀ ਤੇ ਮੈਂ ਕੀ ਕਹੂੰਗਾ। ਮੈਂ ਬ੍ਰੇਕਫਾਸਟ ਬਣਾ ਕੇ ਟੀਵੀ ਦੇਖਣ ਲੱਗ ਪਿਆ। ਟੀਵੀ ਦੇਖਦੇ ਦੇਖਦੇ ਬ੍ਰੇਕਫਾਸਟ ਕਰ ਰਿਹਾ ਸੀ ਤਾਂ ਕਿਸੇ ਨੇ ਦਰਵਾਜ਼ਾ ਖੜਕਾਇਆ। ਮੈਂ ਬਹੁਤ ਡਰ ਗਿਆ ਸੀ। ਕੱਲ੍ਹ ਰਾਤ ਮੇਰੇ ਕੋਲੋਂ ਇੱਕ ਬਹੁਤ ਵੱਡੀ ਗਲਤੀ ਹੋ ਗਈ ਸੀ। ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਨਹੀਂ ਕਰ ਸਕਿਆ। ਇੱਥੇ ਮੈਂ ਅਚਾਨਕ ਹੀ ਕਿਸੇ ਨੇ ਦਰਵਾਜ਼ਾ ਫਿਰ ਖੜਕਾਇਆ। ਮੈਂ ਡਰਦਾ ਹੋਇਆ ਦਰਵਾਜ਼ੇ ਦੇ ਕੋਲ ਗਿਆ। ਦਰਵਾਜ਼ਾ ਖੋਲ੍ਹ ਲਿਆ ਤਾਂ ਮੇਰੇ ਹੋਸ਼ ਉੱਡ ਗਏ। ਮੇਰੀ ਘਰਵਾਲੀ ਪੇਕਿਆਂ ਤੋਂ ਆ ਗਈ ਸੀ। ਮੈਂ ਕਿਹਾ, ਤੂੰ ਪੇਕਿਆਂ ਜਲਦੀ ਜਾਂਦੀ ਤਾਂ ਹੈ, ਪਰ ਜਲਦੀ ਵਾਪਸ ਕਿਉਂ ਨਹੀਂ ਆਉਂਦੀ? ਅੱਜ ਕੀ ਹੋ ਗਿਆ? ਉਹਨੇ ਕਿਹਾ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੈਨੂੰ ਇੰਨਾ ਕਹਿ ਕੇ ਅੰਦਰ ਚਲੀ ਗਈ। ਅੰਦਰ ਆਉਂਦੇ ਹੀ ਮੇਰੀਆਂ ਬਾਹਾਂ ਵਿੱਚ ਆ ਗਈ ਤੇ ਕਹਿਣ ਲੱਗੀ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਲੜਾਈ ਨਹੀਂ ਕਰੂੰਗੀ। ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਮੇਰਾ ਕੋਈ ਵੀ ਆਸ਼ਿਕ ਨਹੀਂ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਵਿਆਹ ਤੋਂ ਪਹਿਲਾਂ ਮੈਂ ਇੱਕ ਮੁੰਡੇ ਨੂੰ ਪਿਆਰ ਜ਼ਰੂਰ ਕਰਦੀ ਸੀ, ਪਰ ਮੇਰਾ ਬ੍ਰੇਕਅਪ ਹੋ ਗਿਆ ਸੀ, ਪਰ ਬਾਅਦ ਵਿੱਚ ਉਹਨੂੰ ਕਦੀ ਨਹੀਂ ਮਿਲੀ। ਤੁਸੀਂ ਖਾਮਖਾਹ ਮੇਰੇ ਤੇ ਸ਼ੱਕ ਕੀਤਾ। ਮੈਂ ਗੁੱਸੇ ਵਿੱਚ ਸੀ। ਪਰ ਫਿਰ ਅੱਜ ਸਵੇਰੇ ਮੇਰੀ ਸਹੇਲੀ ਮਿਲੀ ਤੇ ਕਹਿਣ ਲੱਗੀ, ਆਪਣੇ ਘਰ ਵਾਲੇ ਦੇ ਨਾਲ ਰਿਸ਼ਤਾ ਸਹੀ ਰੱਖ। ਉਹਨੇ ਮੈਨੂੰ ਕਾਫ਼ੀ ਦੇਰ ਤੱਕ ਸਮਝਾਇਆ ਤੇ ਕਹਿਣ ਲੱਗੀ, ਤੇਰਾ ਘਰ ਵਾਲਾ ਬਹੁਤ ਚੰਗਾ, ਤੈਨੂੰ ਬਹੁਤ ਪਿਆਰ ਕਰਦਾ। ਮੈਨੂੰ ਦੇਖ, ਮੇਰਾ ਘਰ ਵਾਲਾ ਕਿੱਦਾਂ ਦਾ, ਮੈਨੂੰ ਕਿੰਨਾ ਮਾਰਦਾ ਕੁੱਟਦਾ। ਮੈਂ ਤਾਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਵੀ ਕੀਤੀ ਕਿ ਸਮੁੰਦਰ ਵਿੱਚ ਡੁੱਬ ਕੇ ਮਰ ਜਾਵਾਂ, ਪਰ ਤੂੰ ਤਾਂ ਕਿੰਨੀ ਖੁਸ਼ਕਿਸਮਤ ਆ, ਜਾ ਆਪਣੇ ਘਰ ਵਾਲੇ ਦੇ ਨਾਲ ਰਿਸ਼ਤਾ ਸੁਧਾਰ ਲੈ।
ਮੈਂ ਕਿਹਾ, "ਵਾਹ, ਬਹੁਤ ਵਧੀਆ ਸਹੇਲੀ ਮਿਲੀ ਤੈਨੂੰ।" ਮੈਂ ਮੁਸਕਰਾਉਣ ਲੱਗਾ ਕਿ ਤੇਰੀ ਸਹੇਲੀ ਨੇ ਤਾਂ ਤੈਨੂੰ ਬਿਲਕੁਲ ਸਹੀ ਸਲਾਹ ਦਿੱਤੀ, ਮੈਨੂੰ ਵੀ ਮਿਲਾ ਆਪਣੀ ਸਹੇਲੀ ਨਾਲ। ਉਹ ਹੱਸ ਕੇ ਕਹਿਣ ਲੱਗੀ ਕਿ ਮੈਂ ਉਹਨੂੰ ਆਪਣੇ ਨਾਲ ਹੀ ਲੈ ਕੇ ਆਈ ਹਾਂ, ਮੈਂ ਉਹਨੂੰ ਬੁਲਾਉਂਦੀ ਹਾਂ। ਉਹਨੇ ਆਪਣਾ ਮੋਬਾਈਲ ਲਿਆ ਤੇ ਉਹਨੂੰ ਫੋਨ ਕੀਤਾ ਤੇ ਉਸਦੀ ਸਹੇਲੀ ਜਦੋਂ ਮੇਰੇ ਸਾਹਮਣੇ ਆਈ ਤਾਂ ਇਹ ਉਹੀ ਕੁੜੀ ਸੀ ਜਿਹੜੀ ਕੱਲ੍ਹ ਰਾਤ ਮੇਰੇ ਨਾਲ ਸੀ। ਮੈਂ ਆਪਣੇ ਚਿਹਰੇ ਤੇ ਜ਼ਹਿਰ ਜ਼ਾਹਰ ਨਹੀਂ ਹੋਣ ਦਿੱਤਾ ਕਿ ਮੈਂ ਉਸਦੇ ਨਾਲ ਕੁਝ ਕੀਤਾ, ਪਰ ਮੈਂ ਅੰਦਰੋਂ ਅੰਦਰ ਡਰ ਗਿਆ ਸੀ। ਮੇਰੀ ਘਰਵਾਲੀ ਨੇ ਉਹਨੂੰ ਘਰੇ ਬੁਲਾਇਆ ਸੀ, ਉਹਦੇ ਲਈ ਖਾਣ ਪੀਣ ਦਾ ਇੰਤਜ਼ਾਮ ਕਰਨ ਲੱਗੀ। ਕੁੜੀ ਮੇਰੇ ਨਾਲ ਡਰਾਇੰਗ ਰੂਮ ਵਿੱਚ ਬੈਠੀ ਸੀ। ਮੈਂ ਕਿਹਾ, "ਤੂੰ ਇੱਥੇ ਕਿਉਂ ਆਈ?" ਉਹਨੇ ਕਿਹਾ, "ਤੁਸੀਂ ਵਿਆਹੇ ਹੋਏ ਸੀ, ਉਸ ਦੇ ਬਾਵਜੂਦ ਵੀ ਤੁਸੀਂ ਮੇਰੇ ਨਾਲ ਰਿਸ਼ਤਾ ਕਿਉਂ ਬਣਾਇਆ? ਤੁਸੀਂ ਮੇਰੇ ਦਿਲ ਦੇ ਨਾਲ ਕਿਉਂ ਖੇਡਿਆ?" ਮੈਂ ਕਿਹਾ, "ਤੂੰ ਵੀ ਤਾਂ ਵਿਆਹੀ ਹੋਈ ਆ।" ਇਸ ਗੱਲ ਤੇ ਉਹ ਚੁੱਪ ਹੋ ਗਈ ਤੇ ਕਹਿਣ ਲੱਗੀ, "ਕੱਲ੍ਹ ਰਾਤ ਮੈਂ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੇਰਾ ਘਰ ਵਾਲਾ ਮੈਨੂੰ ਬਹੁਤ ਪਰੇਸ਼ਾਨ ਕਰਦਾ ਤੇ ਮੈਂ ਇਸ ਰਿਸ਼ਤੇ ਤੋਂ ਨਿਕਲਣਾ ਚਾਹੁੰਦੀ ਹਾਂ, ਪਰ ਮੈਂ ਇਹ ਉਦੋਂ ਹੀ ਕਰੂੰਗੀ ਜਦੋਂ ਤੁਸੀਂ ਮੈਨੂੰ ਸਹਾਰਾ ਦਿਓਗੇ, ਮੈਨੂੰ ਤੁਹਾਡਾ ਪਿਆਰ ਮਿਲੂਗਾ। ਉਮੀਦ ਕਰਦੀ ਹਾਂ ਕਿ ਤੁਸੀਂ ਮੈਨੂੰ ਕਦੇ ਵੀ ਨਾਂਹ ਨਹੀਂ ਕਰੋਗੇ, ਕਿਉਂਕਿ ਜੇ ਤੁਹਾਡੀ ਘਰਵਾਲੀ ਨੂੰ ਸਾਰਾ ਸੱਚ ਪਤਾ ਲੱਗ ਗਿਆ ਤੇ ਉਹ ਤੁਹਾਨੂੰ ਵੈਸੇ ਵੀ ਛੱਡ ਦੇਊਗੀ। ਮੇਰਾ ਦਿਲ ਘਬਰਾ ਗਿਆ ਸੀ। ਕੁੜੀ ਮੈਨੂੰ ਬਲੈਕਮੇਲ ਕਰ ਰਹੀ ਸੀ। ਮੈਂ ਮਜਬੂਰ ਹੋ ਗਿਆ ਸੀ ਦੋ ਔਰਤਾਂ ਨੂੰ ਸੰਭਾਲਣ ਦੇ ਲਈ। ਮੈਨੂੰ ਆਪਣੀ ਘਰਵਾਲੀ ਦੀ ਸਹੇਲੀ ਦੀ ਜ਼ਰੂਰਤ ਕਰਨੀ ਪੂਰੀ ਪੈਣੀ ਸੀ, ਬਲਕਿ ਉਹਨੂੰ ਪੈਸਿਆਂ ਦੀ ਵੀ ਮਦਦ ਕਰਨੀ ਪੈਣੀ ਸੀ। ਇੱਕ ਰਾਤ ਦੀ ਗਲਤੀ ਕਰਕੇ ਮੈਂ ਫਸ ਗਿਆ ਸੀ। ਮੈਂ ਆਪਣੀ ਘਰਵਾਲੀ ਨੂੰ ਸੱਚ ਦੱਸਣਾ ਚਾਹੁੰਦਾ ਸੀ। ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ। ਆਖਰ ਮੈਂ ਆਪਣੀ ਘਰਵਾਲੀ ਨੂੰ ਸਭ ਕੁਝ ਦੱਸ ਦਿੱਤਾ। ਉਹ ਲੜਾਈ ਕਰਕੇ ਪੇਕੇ ਚਲੀ ਗਈ। ਮੈਂ ਉਹਨਾਂ ਦੋਹਾਂ ਵਿੱਚ ਨਹੀਂ ਰਹਿਣਾ ਚਾਹੁੰਦਾ ਸੀ। ਮੈਂ ਆਪਣੀ ਘਰਵਾਲੀ ਨੂੰ ਬਹੁਤ ਮਨਾਇਆ, ਬਹੁਤ ਮਾਫੀਆਂ ਮੰਗੀਆਂ। ਦੋ ਮਹੀਨੇ ਬਾਅਦ ਮੇਰੀ ਘਰਵਾਲੀ ਵਾਪਸ ਆ ਗਈ। ਸਾਡੇ ਰਿਸ਼ਤੇ ਵਿੱਚ ਦਰਾੜ ਪੈ ਗਈ ਸੀ। ਮੈਂ ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਸੀ, ਮਾਫੀ ਮੰਗਣ ਦੀ ਕੋਸ਼ਿਸ਼ ਕਰਦਾ ਸੀ। ਇੱਕ ਸਾਲ ਤਾਂ ਇੱਦਾਂ ਚੱਲਦਾ ਰਿਹਾ। ਹੌਲੀ ਹੌਲੀ ਉਹਨੇ ਮੈਨੂੰ ਮਾਫ ਕਰ ਦਿੱਤਾ। ਮੈਂ ਇਹੀ ਸੋਚਣ ਲੱਗਾ ਕਿ ਜੋ ਚੀਜ਼ ਦੇਖਣ ਨੂੰ ਚਮਕਦੀ ਆ, ਉਹ ਸੋਨਾ ਨਹੀਂ ਹੁੰਦੀ। ਮੇਰੀ ਇੱਕ ਗਲਤੀ ਤੋਂ ਮੇਰੀ ਜ਼ਿੰਦਗੀ ਉਜੜਦੀ ਉਜੜਦੀ ਬਚੀ ਸੀ। ਮੈਂ ਆਪਣੀ ਘਰਵਾਲੀ ਨਾਲ ਵਾਅਦਾ ਕੀਤਾ ਕਿ ਮੈਂ ਦੁਬਾਰਾ ਇੱਦਾਂ ਦੀ ਗਲਤੀ ਕਦੇ ਵੀ ਨਹੀਂ ਕਰੂੰਗਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।